ਸਟੇਜ 'ਤੇ ਚਿੱਠੀ ਆਈ ਇੱਕ ਦਫਾ, ਉਹ ਕਹਿੰਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ। ਗਿੱਲ ਮੈਨੂੰ ਕਹਿੰਦਾ ਹੁੰਦਾ ਸੀ, ਜੇ ਆਪਾਂ ਮਨਕੂ ਚਮਕੀਲੇ ਨੂੰ ਚਿੱਠੀ ਦਿਖਾਤੀ, ਕਹਿੰਦਾ ਗਾਣਾ ਭੁੱਲ ਜਾਊਗਾ ਇਹ। ਕਹਿੰਦਾ ਆਪਾਂ ਚਿੱਠੀ ਦਿਖਾਉਣੀ ਨਹੀਂ ਹੈ। ਤੇ ਪਬਲਿਕ ਖੜੀ, ਉਹ ਬੰਦੇ ਪਬਲਿਕ ਦੇ ਵਿੱਚ ਹੀ ਖੜੇ ਸੀ, ਤਿੰਨ ਬੰਦੇ ਸੀ ਉਹ ਵਿੱਚ ਖੜੇ ਸੀ। ਉਹ ਦੇਖਦੇ ਸੀ ਵੀ ਮੋਟਰ ਤੇ ਬੈਠਾ, ਵੀ ਇੱਥੇ ਗੱਡੀ ਖੜ੍ਹਨੀ ਆ, ਗਾਹਾਂ ਗੱਡੀ ਜਾ ਨਹੀਂ ਸਕਦੀ ਕਿ ਸਕੂਟਰ ਦਾ ਰਸਤਾ ਬਣ ਜਾਂਦਾ, ਵੀ ਇੱਥੇ ਗਾਹਾਂ ਨਹੀਂ ਜਾਣਾ, ਇੱਥੇ ਹੀ ਆਪਾਂ ਘੇਰਾ ਪਾ ਦੇਣਾ। ਉਹ ਜਦ ਆ ਗਏ ਇੱਧਰ, ਮੈਂ ਨਿਗਾਹ ਮਾਰੀ, ਉਹ ਬੰਦੇ ਮੈਂ ਦੇਖੇ ਤੇ ਹੈ ਨਹੀਂ, ਵਿੱਚ ਹੀ ਸੀਗੇ। ਤੇ ਮੈਂ ਕਿਹਾ ਵੀ ਚਮਕੀਲਾ ਐਂਡ ਪਾਰਟੀ ਆ ਗਈ, ਤਾੜੀਆਂ ਲਾਓ। ਜਦ ਤਾੜੀਆਂ ਦਾ ਨਾਂ ਲਿਆ, ਜਿਵੇਂ ਦੀਵਾਲੀ ਨੂੰ ਆਪਾਂ ਲੜੀ ਨੂੰ ਅੱਗ ਨਹੀਂ ਲਾਉਂਦੇ ਹੁੰਦੇ, ਬਸ ਐਂ ਆਵਾਜ਼ਾਂ ਆਉਣ ਲੱਗ ਗਈਆਂ, ਤੜਾ ਤੜ ਤੜਾ ਤੜ। ਜਦ ਮੈਂ ਐਂ ਕਰਕੇ ਅੱਖਾਂ ਘੁਮਾਈ, ਮੈਂ ਕਿਹਾ ਲੈ ਵੀ ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ। ਇੱਕ ਬਾਰੀ ਜਿਹੀ ਸੀ, ਇੱਕ ਬੁੜੀਆਂ ਦੇਖਦੀਆਂ ਸੀ ਉੱਤੇ। ਉਹ ਕਹਿੰਦੀਆਂ ਭਾਈ, ਮੈਨੂੰ ਦੱਸਦੀਆਂ ਸੀ, ਕਹਿੰਦੀ ਤਿੰਨ ਜਾਣੇ ਆ, ਉਹ ਭੰਗੜਾ ਪਾਉਂਦੇ ਨੇ। ਭੰਗੜਾ ਪਾ ਕੇ ਫਿਰ ਉਹਨੇ ਚਿੱਠੀ ਲਿਖੀ, ਚਿੱਠੀ ਉਹਦੀ ਛਾਤੀ 'ਤੇ ਲਿਖ ਕੇ ਐਂ ਰੱਖਤੀ। ਉਹ ਫਿਰ ਉੱਧਰੋਂ ਮਹਾਰਾਜ ਦੀ ਸਵਾਰੀ ਛੱਡ ਕੇ ਬੰਦੇ ਪਿੰਡ ਵਾਲੇ ਆਉਂਦੇ ਸੀ, ਉਹਨਾਂ ਨੂੰ ਕਹਿੰਦੇ ਵੀ ਉਹ ਤੁਹਾਡਾ ਚਮਕਾਇਆ ਪਿਆ ਚਮਕੀਲਾ, ਕਹਿੰਦੇ ਜਾ ਕੇ ਦੇਖ ਲਓ।
ਮਨਕੂ ਜੀ, ਤੁਸੀਂ ਸਟੇਜ ਸੈਕਟਰੀ ਰਹੇ ਉਹਨਾਂ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਮੈਂ PTC ਵਾਲੀ ਟੀਮ ਦਾ ਬਹੁਤ ਧੰਨਵਾਦੀ ਹਾਂ।
ਉਹਨਾਂ ਦਾ ਕਤਲ ਹੋਇਆ, ਤੁਸੀਂ ਆਖ ਰਹੇ ਸੀ ਉਦੋਂ ਮੈਂ ਸਟੇਜ ਦੇ ਉੱਤੇ ਸੀ, ਕਿਉਂਕਿ ਦਰਸ਼ਕ ਜਿੰਨੇ ਨੇ ਉਹ ਜਾਣਨਾ ਚਾਹਣਗੇ, ਤੁਸੀਂ ਤਾਂ ਪੂਰਾ ਲਾਈਵ ਦੇਖਿਆ, ਉਦੋਂ ਉਹ ਦੇਹਾਂ ਤੁਹਾਡੇ ਸਾਹਮਣੇ ਪਈਆਂ ਹੋਣਗੀਆਂ ਦੋਵੇਂ।
ਜੁੱਤੀਆਂ ਤੋਂ ਗੱਲ ਸ਼ੁਰੂ ਕਰਦਾ, ਉਹ ਲਈਆਂ ਨਹੀਂ, ਅਸੀਂ ਗੱਡੀ 'ਚ ਬਹਿ ਗਏ। ਗੱਡੀ ਪਟੋਲਾ ਫਿਲਮ ਲੱਗਣ ਵਾਲੀ ਸੀ। ਚਮਕੀਲੇ ਨੇ ਦੇਖਿਆ, ਕਹਿੰਦਾ ਯਾਰ ਆਪਣੀ ਫਿਲਮ ਲੱਗਣ ਵਾਲੀ ਆ। ਉਹ ਜਿਵੇਂ ਲੋਕ ਪੈਸੇ ਸੁੱਟਦੇ ਹੁੰਦੇ ਆ ਸਕਰੀਨ 'ਤੇ, ਹੈਂ ਵੀ ਐਂ ਸਿੱਟਣੇ ਆਪਾਂ। ਅਸੀਂ ਕਿਹਾ ਕੋਈ ਗੱਲ ਨਹੀਂ, ਚਲੇ ਗਏ ਜੀ। ਉੱਥੇ ਬੰਦਿਆਂ ਨੇ ਕਿਹਾ, ਉਹ ਕੈਨੇਡਾ ਤੋਂ ਮੁੰਡਾ ਆਇਆ ਸੀਗਾ, ਉਹਦਾ ਮੰਗਣਾ ਸੀ। ਉਹ ਅਸੀਂ ਗੱਡੀ ਕਢਾਈ ਆ ਗਏ। ਉਹ ਕਹਿੰਦੇ ਵੀ ਅਜੇ ਟਾਈਮ ਹੈਗਾ, ਸਾਹਮਣੇ ਮੋਟਰ ਹੈ, ਵੀ ਉੱਥੇ ਜਾ ਕੇ ਰੋਟੀ ਪਾਣੀ ਤੁਹਾਨੂੰ ਉੱਥੇ ਹੀ ਭੇਜਦੇ ਹਾਂ। ਇਹ ਰੋਟੀ ਆਪਦੀ ਲੈ ਜਾਂਦਾ ਸੀ ਨਾਲ। ਉੱਦਣ ਪਤਾ ਨਹੀਂ ਲੈ ਕੇ ਗਿਆ ਜਾਂ ਨਹੀਂ ਲੈ ਕੇ ਗਿਆ, ਅਤੇ ਅਬਲਾ ਉਹਦਾ ਡੱਬਾ ਆਪਦਾ ਹੁੰਦਾ ਸੀ। ਉੱਥੇ ਜਦ ਚਲੇ ਗਏ, ਰੋਟੀ ਰਾਟੀ ਖਾਧੀ, ਮੁੰਡੇ ਸ਼ਰਤਾਂ ਲਾਉਣ ਲੱਗ ਗਏ ਕੋਠੇ ਤੋਂ ਵੀ ਇੱਥੇ ਜਿਹੜਾ ਛਾਲ ਮਾਰੂਗਾ ਅੱਜ ਪੇਮੈਂਟ ਉਹ ਲੈ ਕੇ ਜਾਊਗਾ। ਉਹ ਕੋਠਾ ਜਿਹੜਾ ਨੀਵਾਂ ਜਿਹਾ ਸੀਗਾ, ਥੋੜ੍ਹਾ ਜਿਹਾ ਟਿੱਬਾ ਜਿਹਾ ਸੀਗਾ। ਉਹ ਮੈਂ ਕਿਹਾ ਛੱਡੋ, ਹੁਣ ਸਾਡਾ ਕੰਮ ਹੁੰਦਾ ਪਹਿਲਾਂ ਸਟੇਜ ਦੇਖਣੀ, ਵਿਸਲ ਧੰਨਵਾਦ ਸਪੀਕਰ ਮਾਰਦਾ, ਸਟੇਜ ਹਿਲਦੀ ਨਾ ਹੋਵੇ, ਆਲੇ ਦੁਆਲੇ ਦੇਖਣਾ ਵੀ ਇੰਤਜ਼ਾਮ ਪੁਲਿਸ ਦਾ ਜਾਂ ਹੋਰ ਕਿਵੇਂ। ਉੱਥੇ ਵੀ ਮੈਂ ਹੌਲੀ ਹੌਲੀ ਤੁਰ ਕੇ ਡੰਡੀ ਡੰਡੀ ਐਂ ਕਣਕਾਂ ਦੇ ਵਿੱਚ ਦੀ ਨਿਕਲ ਗਿਆ ਉੱਥੋਂ। ਉੱਥੇ ਸਟੇਜ 'ਤੇ ਸਾਹਮਣੇ ਮੈਨੂੰ ਐਂ ਦਿਸ ਰਿਹਾ ਆ ਜਿਵੇਂ ਇੱਥੋਂ ਦੀਂਹਦੇ ਹੋਣ। ਅਤੇ ਪਬਲਿਕ ਖੜ੍ਹੀ, ਉਹ ਬੰਦੇ ਪਬਲਿਕ ਦੇ ਵਿੱਚ ਹੀ ਖੜ੍ਹੇ ਸੀ, ਤਿੰਨ ਬੰਦੇ ਸੀ ਉਹ ਵਿੱਚ ਖੜ੍ਹੇ ਸੀ। ਉਹ ਦੇਖਦੇ ਸੀ ਵੀ ਮੋਟਰ 'ਤੇ ਬੈਠਾ, ਵੀ ਇੱਥੇ ਗੱਡੀ ਖੜ੍ਹਨੀ ਆ, ਗਾਹਾਂ ਗੱਡੀ ਜਾ ਨਹੀਂ ਸਕਦੀ ਕਿ ਸਕੂਟਰ ਦਾ ਰਸਤਾ ਬਣ ਜਾਂਦਾ, ਵੀ ਇੱਥੇ ਗਾਹਾਂ ਨਹੀਂ ਜਾਣਾ, ਇੱਥੇ ਹੀ ਆਪਾਂ ਘੇਰਾ ਪਾ ਦੇਣਾ। ਅਤੇ ਸਟੇਜ 'ਤੇ ਮਾਰਦੇ ਫਿਰ ਪਬਲਿਕ ਮਰਦੀ ਹੈ, ਹੋਰ ਮਰਦੀ ਹੈ ਬਹੁਤ। ਉੱਥੇ ਜਦ ਮੈਂ ਸਟੇਜ 'ਤੇ ਆ ਕੇ ਉਹਨਾਂ ਨੂੰ ਕਿਹਾ, ਗਿੱਲੇ ਨੂੰ ਕਿਹਾ, ਮੈਂ ਕਿਹਾ ਆ ਜਾਓ ਯਾਰ, ਕੰਮ ਤਿਆਰ ਆ। ਅਤੇ ਉਹ ਜਦ ਆ ਗਏ ਇੱਧਰ, ਮੈਂ ਨਿਗਾਹ ਮਾਰੀ, ਉਹ ਬੰਦੇ ਮੈਂ ਦੇਖੇ ਤੇ ਹੈ ਨਹੀਂ, ਵਿੱਚ ਹੀ ਸੀਗੇ। ਅਤੇ ਮੈਂ ਕਿਹਾ ਵੀ ਚਮਕੀਲਾ ਐਂਡ ਪਾਰਟੀ ਆ ਗਈ, ਤਾੜੀਆਂ ਲਾਓ।
ਜਦ ਤਾੜੀਆਂ ਦਾ ਨਾਂ ਲਿਆ, ਜਿਵੇਂ ਦੀਵਾਲੀ ਨੂੰ ਆਪਾਂ ਲੜੀ ਨੂੰ ਅੱਗ ਨਹੀਂ ਲਾਉਂਦੇ ਹੁੰਦੇ ਪਟਾਕਿਆਂ ਨੂੰ, ਉਹ ਵੱਡੇ ਲਾਲ ਜਿਹੇ ਹੁੰਦੇ ਤੂਈਆਂ ਜਿਹੀ ਵਾਲੇ, ਬਸ ਐਂ ਆਵਾਜ਼ਾਂ ਆਉਣ ਲੱਗ ਗਈਆਂ ਤੜਾ ਤੜ ਤੜਾ ਤੜ।
ਹੂੰ ਹੂੰ ਹੂੰ
ਜਦ ਮੈਂ ਐਂ ਕਰਕੇ ਅੱਖਾਂ ਘੁਮਾਈ, ਮੈਂ ਜਦ ਦੇਖਿਆ ਗਿੱਲ ਦੂਹਰਾ ਹੋ ਗਿਆ, ਗਿੱਲ ਦਾ ਸਿਰ ਧਰਤੀ ਦੇ ਨਾਲ ਲੱਗ ਗਿਆ। ਮੈਂ ਕਿਹਾ ਯਾਰ ਇਹ ਕੰਮ ਖਰਾਬ ਹੋ ਗਿਆ। ਮੈਂ ਕਿਹਾ ਮੈਂ ਵੀ ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ। ਇੱਕ ਬਾਰੀ ਜਿਹੀ ਸੀ, ਇੱਕ ਬੁੜੀਆਂ ਦੇਖਦੀਆਂ ਸੀ ਉੱਥੇ, ਉਹ ਕਹਿੰਦੀਆਂ ਭਾਈ ਮੈਨੂੰ ਦੱਸਦੀਆਂ ਸੀ, ਕਹਿੰਦੀ ਤਿੰਨ ਜਾਣੇ ਆ ਉਹ ਭੰਗੜਾ ਪਾਉਂਦੇ ਨੇ। ਭੰਗੜਾ ਪਾ ਕੇ ਫਿਰ ਉਹਨੇ ਚਿੱਠੀ ਲਿਖੀ, ਚਿੱਠੀ ਉਹਦੀ ਛਾਤੀ 'ਤੇ ਲਿਖ ਕੇ ਐਂ ਰੱਖਤੀ। ਉਹ ਲਿਖ ਕੇ ਚਲੇ ਗਏ। ਭੰਗੜਾ ਪਾਇਆ ਜਦ ਉਹਨਾਂ ਨੇ ਤੇ ਬਾਅਦ 'ਚ
ਕਤਲ ਕਰਨ ਮਗਰੋਂ ਭੰਗੜਾ ਪਾਇਆ?
ਹਾਂਜੀ, ਮਾਰਨ ਤੋਂ ਬਾਅਦ ਭੰਗੜਾ ਜਾਂ ਚਿੱਠੀ ਲਿਖ ਕੇ ਫਿਰ ਚਲੇ ਗਏ।
ਹਾਂ ਹਾਂ।
ਉਹ ਫਿਰ ਉੱਧਰੋਂ ਮਹਾਰਾਜ ਦੀ ਸਵਾਰੀ ਛੱਡ ਕੇ ਬੰਦੇ ਪਿੰਡ ਵਾਲੇ ਆਉਂਦੇ ਸੀ, ਉਹਨਾਂ ਨੂੰ ਕਹਿੰਦੇ ਵੀ ਉਹ ਤੁਹਾਡਾ ਚਮਕਾਇਆ ਪਿਆ ਚਮਕੀਲਾ, ਕਹਿੰਦੇ ਜਾ ਕੇ ਦੇਖ ਲਓ।
ਹੂੰ ਹੂੰ
ਉਹ ਤਾਂ ਚਲੇ ਗਏ। ਫਿਰ ਉਹ ਲਾਲ ਦੇ ਗੋਲੀ ਲੱਗੀ ਸੀ, ਮਾਰਨਾ ਤਾਂ ਉਹਨੂੰ ਵੀ ਸੀ, ਉਹ ਬਚ ਗਿਆ ਕੁਦਰਤ ਵੱਲੋਂ। ਉਹ ਜਾ ਕੇ ਫਿਲੌਰ ਉਹਨੇ ਪੁਲਿਸ ਨੂੰ ਦੱਸਿਆ ਉੱਥੇ। ਫਿਰ ਘੰਟੇ ਬਾਅਦ ਪੁਲਿਸ ਆਈ ਆ। ਘੰਟੇ ਬਾਅਦ ਪੁਲਿਸ ਆਈ, ਫਿਰ ਮੈਂ ਬਾਹਰ ਨਿਕਲਿਆ। ਬਾਹਰ ਆ ਕੇ ਮੈਂ ਚਿੱਠੀ ਵੀ ਪੜ੍ਹੀ, ਉਹ ਖੋਖੇ ਜਿਹੇ ਵੀ ਚੱਕੇ ਜਿਹੜੇ ਚਿੱਠੀ 'ਤੇ ਲਿਖਿਆ ਸੀ ਵੀ ਅਸੀਂ ਆਪਦਾ ਕੰਮ ਕਰ ਚੱਲੇ ਹਾਂ ਤੇ ਅਸੀਂ ਸਮਝਾਇਆ, ਸਮਝਿਆ ਨਹੀਂ, ਕਮਾਂਡੋ ਫੋਰਸ ਪਤਾ 9 ਸਾਲੇ ਕੀ ਲਿਖਿਆ ਸੀ ਇਹ ਨਹੀਂ ਪਤਾ।
ਕੀ ਲਿਖਿਆ ਸੀ? ਕੀ? ਮਾਨਕੂ ਸਾਹਿਬ, ਕੀ ਲੱਗਦਾ ਕੀ ਹੈ, ਕਤਲ ਕਰ ਦਿੱਤਾ ਗਿਆ ਦੋਹਾਂ ਦਾ? ਮਸ਼ਹੂਰ ਸਟਾਰਡਮ, ਇੰਨੀ ਮਸ਼ਹੂਰੀ ਸੀ ਉਹਨਾਂ ਦੀ, ਲੋਕ ਉਹਨਾਂ ਨੂੰ ਪਸੰਦ ਕਰਦੇ ਸੀ ਦੋਹਾਂ ਨੂੰ, ਪਰ ਕਤਲ ਕਿਉਂ ਕੀਤਾ ਗਿਆ, ਕੁਝ ਪਤਾ ਲੱਗਿਆ ਉਸ ਵੇਲੇ ਤੁਹਾਨੂੰ?
ਦੇਖੋ ਜੀ, ਚਾਰ ਬੰਦੇ ਸੀ, ਦੋ ਬੰਦੇ ਹੋਰ ਸੀ, ਚਾਰ ਜਾਣੇ ਸੀ। ਤੇ ਦੇਖੋ ਜੀ, ਇਹ ਤਾਂ ਹੁਣ ਕਹਿ ਨਹੀਂ ਸਕਦੇ ਕਿਉਂ ਕਿ ਇੱਕ ਮੈਂ
ਅੱਜ ਤੱਕ ਇਹ ਜਿਹੜਾ ਕਤਲ ਹੈ ਅਣਸੁਲਝਿਆ, ਸੁਲਝਿਆ ਨਹੀਂ ਹੈਗਾ ਹਜੇ ਤੱਕ।
ਦੇਖੋ ਜੀ, ਇਹ ਹੁਣ ਪਤਾ ਤਾਂ ਹੁਣ ਹੈ ਹੀ ਨਹੀਂ। ਹੁਣ ਜਿਵੇਂ ਕਈ ਹੋਰ ਵੀ ਕਲਾਕਾਰਾਂ ਦੀਆਂ ਡੈਥਾਂ ਹੋਈਆਂ ਨੇ, ਇਹਦੇ ਮਗਰ ਚਿੱਠੀਆਂ ਜ਼ਰੂਰ ਆਉਂਦੀਆਂ ਸੀ।
ਕੀ?
ਉਹ ਚਿੱਠੀਆਂ ਆਉਂਦੀਆਂ ਸੀ, ਗਿੱਦੜ ਚਿੱਠੀਆਂ। ਸਟੇਜ 'ਤੇ ਚਿੱਠੀ ਆਈ ਇੱਕ ਦਫਾ, ਉਹ ਕਹਿੰਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ, ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ। ਅਸੀਂ ਚਿੱਠੀ ਪੜ੍ਹ ਲੈਂਦੇ ਸੀ। ਗਿੱਲ ਮੈਨੂੰ ਕਹਿੰਦਾ ਹੁੰਦਾ ਸੀ, ਜੇ ਆਪਾਂ ਮਨਕੂ ਚਮਕੀਲੇ ਨੂੰ ਚਿੱਠੀ ਦਿਖਾਤੀ, ਕਹਿੰਦਾ ਗਾਣਾ ਭੁੱਲ ਜਾਊਗਾ ਇਹ, ਕਹਿੰਦਾ ਆਪਾਂ ਚਿੱਠੀ ਦਿਖਾਉਣੀ ਨਹੀਂ ਹੈ।
ਹੂੰ ਹੂੰ।
ਚਿੱਠੀਆਂ ਤਾਂ ਬਹੁਤ ਆਉਂਦੀਆਂ ਸੀ। ਤੇ ਗੱਲ ਉੱਥੇ ਹੀ ਆ ਗਈ ਆ ਅਖੀਰ 'ਤੇ ਆਪਣੀ, ਜਿੱਥੇ ਆਪਾਂ ਮਹਿਸਮਪੁਰ ਆਏ ਸੀ। ਫਿਰ ਮਹਿਸਮਪੁਰ ਤੋਂ ਫਿਰ ਲਾਸ਼ਾਂ ਚੱਕੀਆਂ, ਲਾਸ਼ਾਂ ਚੱਕ ਕੇ ਟਰਾਲੀ 'ਚ ਪਾਈਆਂ, ਇੱਕ ਟਰਾਲੀ ਸੀ ਤੇ ਪੋਸਟਮਾਰਟਮ ਕਰਾਇਆ।